ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੇ ਸੂਟ ਬਹੁਤ ਪਿਆਰੇ ਹਨ, ਜਿਨ੍ਹਾਂ ਵਿੱਚ ਬਹੁਤ ਸੋਹਣੇ ਸੋਹਣੇ ਡਿਜ਼ਾਈਨਰ ਸੂਟ ਹਨ, ਜਿਵੇਂ ਕਿ ਬਾਜੂ ਡਿਜ਼ਾਈਨ, ਦੁਪੱਟੇ ਡਿਜ਼ਾਈਨ। ਇਸੇ ਤਰ੍ਹਾਂ ਹੀ ਇਹ ਬਹੁਤ ਸੋਹਣਾ ਸੂਟ ਹੈ, ਇਹਦੇ ਉੱਤੇ ਸਾਰਾ ਹੀ ਫਰੰਟ ਵਰਕ ਕੀਤਾ ਹੈ। ਇਹ ਡਾਟਸ ਵਾਲੇ ਸੂਟ ਹਨ। ਇਹ ਤੁਹਾਨੂੰ ਇੱਕ ਸੂਟ ਨਾਲ ਇੱਕ ਸੂਟ ਫ੍ਰੀ ਮਿਲੇਗਾ। ਇਹ ਸੂਟ ਬਹੁਤ ਹੀ ਪਿਆਰੇ ਹਨ, ਇਹਨਾਂ ਨੂੰ ਤੁਸੀਂ ਕੁਛ ਵੀ ਬਣਵਾ ਸਕਦੇ ਹੋ। ਇਸੇ ਤਰ੍ਹਾਂ ਹੀ ਇਹ ਸੂਟ ਮਸ਼ੀਨੀ ਵਰਕ ਵਿੱਚ ਤਿਆਰ ਕੀਤਾ ਹੋਇਆ ਹੈ। ਇਹ ਵੀ ਸੂਟ ਬਹੁਤ ਸੋਹਣੇ ਹਨ, ਇਹਨਾਂ ਦਾ ਵੀ ਤੁਸੀਂ ਪਲਾਜੋ, ਲਹਿੰਗਾ, ਸ਼ਰਾਰਾ ਕੁਛ ਵੀ ਤਿਆਰ ਕਰ ਸਕਦੇ ਹੋ। ਇਸੇ ਤਰ੍ਹਾਂ ਹੀ ਇਹ ਸਿਲਕ ਵਿੱਚ ਸੂਟ ਹੈ, ਜਿਹਦੇ ਉੱਪਰ ਹੈਂਡ ਵਰਕ ਕੀਤਾ ਹੋਇਆ ਹੈ। ਬਹੁਤ ਹੀ ਪਿਆਰਾ hand work and patch work ਹੈ। ਇਹ ਕਰੇਪ ਵਿੱਚ ਹੈ, ਕਰੇਪ ਸਿਲਕ। ਇਹਨਾਂ ਦੇ ਉੱਪਰ ਵੀ ਬਹੁਤ ਸੋਹਣੇ ਹੈਂਡ ਵਰਕ ਦੇ ਸੂਟ ਹਨ, ਨਾਲ ਦੁਪੱਟੇ ਤਿਆਰ ਕੀਤੇ ਹਨ, ਲੈਸ਼ਸ ਲੱਗੀ। ਜੇਕਰ ਤੁਹਾਨੂੰ ਸਾਡੀਆਂ ਸੂ ਵੀਡੀਓ ਵਧੀਆ ਲੱਗਦੀਆਂ ਹਨ ਤਾਂ ਪਲੀਜ਼ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜਿਹੜਾ ਵੀ ਸੂਟ ਤੁਹਾਨੂੰ ਚਾਹੀਦਾ ਹੈ, ਉਹਦੀ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਪੁੱਛ ਸਕਦੇ ਹੋ।